ਉਹ ਕਿੱਥੇ ਮੁੰਡਾ ਵਾ?
ਉਹ ਸੱਬਾ ਵੀ ਨਹੀਂ ਹੈ, ਉਹਦਾ ਮੁੰਡਾ।
ਉਹਦੇ ਆ ਨੰਬਰ ਕਾਹਤੋਂ ਘਟਿਆ ਵਾ ਇੱਕ?
ਵੇਲੇ ਨਿਆਣੇ ਕਿੱਡੇ ਕਿੱਡੇ ਸਾਰੇ ਹੋ ਗਏ ਹਨਾ। ਜਨਾਨੀ ਕੱਲ ਨੂੰ ਕਹਿੰਦੀ ਮਾਸਾ ਮਾਸਾ ਹੁੰਦੇ ਸੀ।
ਰਾਈਟਿੰਗ ਚੋਂ ਕੱਟੇ ਕੇ ਤੂੰ ਨਾ ਧਿਆਨ ਨਹੀਂ ਦਿੰਦਾ ਫਿਰ ਵੇਖ ਲਾ।
ਝੱਟ ਹੀ ਨਿਆਣੇ ਤਾਂ ਵੇ ਹੁਣ ਮੇਰਾ ਵਿਆਹ ਨੂੰ ਕੀਤਾ ਮੈਂ ਪਛਾਣ ਹੀ ਨਹੀਂ ਇਹਨੂੰ ਨਿਆਣੇ ਦੀ।
ਅੱਜ ਵਾਲਾ ਕੱਢ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਕੱਢ ਤੇ ਪੜ੍ਹ ਇਹਨੂੰ। ਦੀਦੀ ਨਿਆਣੇ ਤੇ ਝੱਟ ਜਵਾਨ ਹੋ ਜਾਂਦੇ ਆ, ਇਹਨਾਂ ਦਾ ਨਹੀਂ ਪਤਾ ਲੱਗਦਾ।
ਉਹ ਤਾਂ ਮੈਂ ਪੁੱਛਣ ਡਈ, ਮੈਂ ਕਿਹਾ ਕਈਆਂ ਹੁਣ ਨਿਆਣੇ ਦੀ ਪਛਾਣ ਹੀ ਨਹੀਂ ਮੈਨੂੰ।
ਹਾਂਜੀ। ਪੜ੍ਹ ਲਓ ਪੜ੍ਹ ਲਓ ਕਾਸ਼, ਪੜ੍ਹ ਲੈ ਚੰਗੀ ਤਰ੍ਹਾਂ।
ਕੱਲ ਟੈਸਟ ਨੰਬਰ ਪੂਰੇ ਹੋਣੇ ਚਾਹੀਦੇ ਆ ਉਹਦੇ।
ਜੋ-
ਪੜਾਉਂਦੀਆਂ ਤੁਸੀਂ ਕਿਹੜੇ ਵੇਲੇ ਚ? ਤੁਸੀਂ ਤੇ ਗੱਲਾਂ ਬਾਤਾਂ ਮਾਰਦੀਆਂ ਰਹਿੰਦੀਆਂ ਬੱਚਿਆਂ ਨਾਲ, ਪੜਾਉਣਾ ਤੁਸੀਂ ਕੀ ਆ?
ਪੜਾਉਣ ਤੇ ਡਏ ਆ ਜੋਤੀ ਦੀਦੀ।
ਦਿਖਣ ਤੇ ਡਿਆ। ਭੈਣ ਜੀ ਲੈ ਤੁਸੀਂ ਕਿੱਦਣ ਦੇ ਆਏ ਜੀ?
ਸਤਿ ਸ਼੍ਰੀ ਅਕਾਲ ਜੋਤੀ, ਹੋਰ ਸੁਣਾ ਠੀਕ ਠਾਕ?
ਹਾਂ ਹੈ ਤਾਂ ਠੀਕ ਠਾਕ, ਤੁਸੀਂ ਕਿੱਦਣ ਦੇ ਆਏ ਜੇ?
ਮੈਂ ਵੀ ਅਜੇ ਥੋੜੇ ਚਿਰ ਹੋਇਆ ਆਈ ਨੂੰ, ਮੇਰਾ ਜੀ ਬੜਾ ਕਰਨ ਡਿਆ ਤੇ ਮੈਂ ਕਿਹਾ ਮਿਲ ਕੇ ਆਉਣੀ ਆ।
ਬਹਿ ਉੱਥੇ ਚੱਲ।
ਅੱਛਾ।
ਚੱਲ ਉਧਰ ਆਪਣੀ ਸੀਟ ਤੇ ਚੱਲ ਜਾ।
ਨਹੀਂ ਪੜਾਉਣ ਦਾ ਉਹ ਜਦੋਂ ਦੀ ਮੈਂ ਆਈ ਉਦੋਂ ਦੀ ਲੱਗੀ ਪੜਾਉਣ ਡਈ ਆ, ਐਡੀ ਗੱਲ ਥੋੜੀ ਆ, ਸਿਰ ਖਪਾਈ ਬੜੀ ਆ।
ਤੁਸੀਂ ਤੇ ਕਹਿ ਤਾ ਪੜਾਉਣ ਡੇ ਆ, ਉਹ ਕਰਮਨ ਵੱਲ ਵੇਖ ਲਓ, ਉਹਦੀ ਕਾਪੀ ਫੜ ਕੇ ਵੇਖੋ ਹਾਂ, ਕਿੰਨੇ ਨੰਬਰ ਆਏ ਉਹਨੂੰ। ਜੇ ਕੁਛ ਆਉਂਦਾ ਜਾਂਦਾ ਹੋਵੇ ਤੇ ਬੱਚੇ ਨੂੰ ਪੂਰੇ ਮਾਰਕਸ ਤੋਂ ਮਾਰਕਸ ਤੇ ਆਉਣ ਨਾ, ਜੋ ਵੀ ਕਹਿੰਦੇ ਹੁੰਦੇ ਆ। ਮੇਰੇ ਨਾ ਦਿਮਾਗ ਵਿੱਚੋਂ ਨਿਕਲ ਗਿਆ ਵਾ।
ਨਹੀਂ ਟਿਊਸ਼ਨ ਵਾਲੀ ਉਹਦੇ ਕੋਲ ਕੇ ਅੰਦਰ ਚ ਵਾੜਦੇ, ਹੁਣ ਉਹਦੇ ਐਡਾ ਤਾਂ ਫੋਨ ਉਹਦੇ ਹੱਥ 'ਚ ਹੁੰਦਾ ਵਾ। ਤੁਸੀਂ ਤਾਂ ਆਪ ਹੀ ਫੋਨ ਫੜਾ ਖੜਦੀਆਂ ਬੱਚੇ ਨੂੰ, ਹੁਣੇ ਫੋਨ ਦਿੱਤੇ ਆ।
ਦੱਸ ਭੈਣ ਜੀ, ਜਦੋਂ ਉਹਦੇ ਪਾਪਾ ਨੇ ਬਾਹਰੋਂ ਭੇਜਿਆ ਵਾ ਤੇ ਵੇਖਣ ਵਾਸਤੇ ਭੇਜਿਆ ਵਾ, ਅਲਮਾਰੀ ਵਿੱਚ ਬੰਦ ਕਰਨ ਵਾਸਤੇ ਥੋੜੀ ਭੇਜਿਆ ਕਿ ਅਲਮਾਰੀ 'ਚ ਬੰਦ ਕਰਕੇ ਰੱਖੋ ਉਹਨੂੰ।
ਦੀਦੀ ਚਲੋ ਫਿਰ ਨਾ ਬੱਚੇ ਡਿਸਟਰਬ ਹੋਣ ਡੇ, ਏਦਾਂ ਕਰੋ ਵੀ ਉੱਧਰ ਜਾ ਕੇ ਗੱਲ ਕਰ ਲਓ ਤੁਸੀਂ ਦੋਵੇਂ ਜਣੀਆਂ ਤੇ ਅਸੀਂ ਪੜ੍ਹਾ ਲਈਏ ਫਿਰ।
ਲੜਨ ਵਾਸਤੇ ਆ ਗਈ।
ਦੋ ਘੰਟੇ ਤੇ ਝੱਟ ਲੰਘ ਜਾਂਦੇ ਜੇ।
ਆਇਆ ਜੋਤੀ ਭਾਬੀ ਨੂੰ।
ਆ ਵੀ ਮੈਂ ਤਾਂ ਇੱਥੇ ਹੀ ਆ ਭੈਣ ਜੀ, ਮੈਂ ਕਿੱਥੇ ਜਾਣਾ ਵਾ?
ਲੈ ਫੜਾ ਕਰ ਮੈਨੂੰ ਕਾਪੀ।
ਲਿਆ ਵੇ ਪੜ੍ਹ ਲਿਆ ਕਰੋ, ਝਿੜਕਾਂ ਸਾਨੂੰ ਪਵਾ ਦਿੰਦੇ ਜੇ ਆਪਣੀ ਮੰਮੀਆਂ ਕੋ। ਦੀਦੀ ਇਹਨਾਂ ਨੂੰ ਪੜ੍ਹਾ ਲਓ ਤੇ ਮੈਂ ਉੱਧਰ ਜਾਵਾਂ, ਜੋਤੀ ਦੀਦੀ ਦੇ ਐਵੇਂ ਮੂੰਹ ਨਾ ਨਿਕਲ ਜੇ ਕਿ ਮੈਂ ਰੁੱਸ ਕੇ ਆਈ ਆਂ। ਉਹਨੇ ਉਹਨੇ ਤੇ ਮਿਹਣਾ ਬਣਾ ਲੈਣਾ ਵਾ ਫਿਰ ਤੇ।
ਆਹੋ, ਸਹੀ ਗੱਲ ਆ, ਨਹੀਂ ਬਖਸ਼ਿਆ ਤੇ ਇਹਨੇ ਜੋਤੀ ਨੂੰ ਕਿੱਥੋਂ ਬਖਸ਼ਣਾ ਗੱਲ ਕਰਨਾ, ਤੇ ਤੂੰ ਇਸ ਕਰਕੇ ਚਲੀ ਜਾ ਲਾਗੇ, ਕੋਈ ਨਾ ਕੋਈ ਮੂੰਹੋਂ ਗੱਲ ਹੀ ਨਿਕਲ ਜਾਂਦੀ ਹੈ।
ਆਹੋ। ਆਹੋ। ਆਹੋ, ਤੁਸੀਂ ਚੰਗੀ ਤਰ੍ਹਾਂ ਪੜ੍ਹਾ ਲਓ ਇਹਨਾਂ ਨੂੰ।
ਆਹੋ, ਕੋਈ ਨੀ ਕੋਈ ਨੀ, ਮੈਂ ਇੱਥੇ ਹੀ ਹਾਂ। ਤੂੰ ਲੈ ਫੜਾ।
ਹੋਰ ਜੋਤੀ ਭਾਬੀ, ਆਇਆ ਵੀਰ ਦਾ ਫੋਨ ਬਾਹਰੋਂ?
ਆਹੋ ਭੈਣ ਜੀ, ਫੋਨ ਤਾਂ ਉਹਨਾਂ ਦਾ ਦਿਹਾੜੀ 'ਚ ਤਿੰਨ ਤਿੰਨ ਵਾਰੀ ਆ ਜਾਂਦਾ ਵਾ।
ਚੱਲ ਵਧੀਆ ਕਿ ਰਾਜੀ ਬਾਜੀ ਦਾ ਪਤਾ ਲੱਗਦਾ ਰਹਿੰਦਾ ਵਾ।
ਆਹੋ ਫੋਨ ਤੇ ਹੀ ਆ, ਹੋਰ ਕਿੱਥੇ ਹੁਣ ਗੱਲਬਾਤ ਹੋਣੀ ਆ, ਇੱਕ ਫੋਨ ਹੀ ਰਹਿ ਗਏ ਆ ਬਸ।
ਚੱਲ ਇਹ ਤੇ ਹੈ।
ਹਾਂ ਮੇਰੀ ਗੱਲ ਸੁਣੋ।
ਲਿਆ ਮਨਪ੍ਰੀਤ, ਮੈਂ ਛਿਲ ਦਿੰਨੀ ਆ, ਮੈਂ ਸਵੇਰ ਦੀ ਤੂੰ ਡਈ ਆ, ਰੈਸਟ ਕਰ ਲੈਂਦੀ ਘੜੀ ਤੂੰ।
ਆ ਲਓ ਜੀ। ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਤੁਸੀਂ ਛਿੱਲ ਦੋ ਤੇ ਮੈਂ ਬਹਿ ਜਾਂ ਜ- ਜੋਤੀ ਦੀ ਲਾਗੇ। ਜੋਤੀ ਦੀਦੀ, ਕਰਮਨ ਨੂੰ ਭੇਜਿਆ ਸੀਗਾ ਮੈਂ, ਫੀਸ ਦੇ ਦਿੰਦੇ, ਉਹ ਫਾਰਮ ਦੱਸਣ ਦੇ ਸੀਗੇ ਨਾ ਅੰਕਲ ਦੁਕਾਨ ਵਾਲੇ, ਤੇ ਉਹ ਭਰਨ ਜਾਣਾ ਸੀਗਾ।
ਮਨਪ੍ਰੀਤ ਮੇਰੀ ਗੱਲ ਸੁਣ, ਤੁਹਾਡੇ ਪੈਸਿਆਂ ਤੇ ਬੈਠੀ ਆ ਕਿ ਕਰਮਨ ਤੈਨੂੰ ਫੀਸ ਲਿਆ ਕੇ ਦਊਗਾ ਤੇ ਫਿਰ ਵੀ ਤੇ ਫਾਰਮ ਭਰਨੇ ਆ। ਤੁਹਾਡੇ ਕੋਲ ਕਿਹੜਾ ਪੈਸੇ ਹੈ ਨਹੀਂ ਆ?
ਹਾਏ ਦੀਦੀ।
ਤੁਸੀਂ ਇੰਨਾ ਉੱਥੇ ਪੜਾਉਂਦੀਆਂ ਜੇ ਦੋਵੇਂ ਨਨਾਣ ਭਰਜਾਈ।
ਦੀਦੀ ਛੇ ਹਜ਼ਾਰ ਰੁਪਈਆ ਉੱਥੇ ਤਨਖਾਹ ਵਾ ਸਾਡੀ। ਤੇ ਨਾਲੇ ਮੈਂ ਤੁਹਾਨੂੰ ਕਿਹਾ ਪਿਛਲੇ ਮਹੀਨੇ ਵੀ ਨਹੀਂ ਨਾ ਤੁਸੀਂ ਦਿੱਤੀ, ਤੇ ਹੁਣ ਐਰਕਾਂ ਵੀ ਵੇਖ ਲਓ, ਕਾਸ਼ ਨੇ ਨਾਲ ਦੀ ਨਾਲ ਦੇ ਦਿੰਦਾ ਵਾ ਤੇ ਸੌਖਾ ਰਹਿੰਦਾ ਉਹ ਵੀ।
ਤੇ ਜੋਤੀ ਭਾਬੀ, ਉਹਨੇ ਤਾਂ ਆਪਣੀ ਮਿਹਨਤ ਹੀ ਮੰਗੀ ਆ, ਉਹਨੇ ਕਿਹੜਾ ਵਾਧੂ ਡਈ ਆ।
ਇੱਕ ਪਾਸੇ ਤੁਸੀਂ ਸਾਡੇ ਆਪਣੇ ਜੇ, ਤੇ ਜੇ ਫ੍ਰੀ ਪੜ੍ਹਾ ਦਿਆ ਕਰੂੰਗੇ ਤੇ ਫਿਰ ਕੀ ਜਾਂਦਾ ਵਾ? ਇੰਨਾ ਤੁਸੀਂ ਪੜ੍ਹੀਆਂ ਲਿਖੀਆਂ ਵਾ ਤੇ ਆਪਣੇ ਹੋਣ ਦਾ ਕੀ ਫਾਇਦਾ ਵਾ ਤੁਹਾਡਾ?
ਮੈਂ ਤਾਂ ਤੁਹਾਨੂੰ ਕਿਹਾ ਵਾ ਪੜ੍ਹਾ ਦਿਆ ਕਰੂੰਗੀ ਉਹਨੂੰ ਮੈਂ ਫ੍ਰੀ, ਬਸ ਸਾਡਾ ਨਾ ਸੌਦਾ ਸੁੱਟ ਦਿਆ ਕਰੋ ਮਹੀਨੇ ਬਾਅਦ।
ਅੱਛਾ, ਜਿਹੜਾ ਤੇਰਾ ਅਮ, ਭਾਜੀ ਬਾਹਰ ਗਿਆ ਨਾ, ਉਹੀ ਫ੍ਰੀ ਭੇਜ ਦਿੱਤਾ ਨਾ, ਤੁਹਾਨੂੰ ਸੌਦਾ ਸੁੱਟ ਦਿਆ ਕਰੋ।
ਤੇ ਜੋਤੀ
ਤੇ ਕਿਉਂ ਜਦੋਂ ਜਦੋਂ ਕੋਈ ਗਰਾਈ ਆਉਂਦੀ ਆ ਉਦੋਂ ਤੇ ਤੁਸੀਂ ਬੜੇ ਪੰਜ ਸੌ ਤੇ ਹਜ਼ਾਰ ਰੁਪਈਆ ਨੋਟ ਕੱਢ ਕੇ ਦੇ ਦਿੰਦੇ ਜੇ। ਅਸੀਂ ਆਪਣੀ ਮਿਹਨਤ ਹੀ ਮੰਗਦੇ ਆ ਤੇ ਤੁਸੀਂ ਸਾਨੂੰ ਸੁਣਾਉਣ ਡੈ ਪੈਂਦੇ ਜੇ ਆਪਣੇ ਆ ਆਪਣੇ ਆ। ਫਿਰ ਤੁਸੀਂ ਵੀ ਤੇ ਸਾਡੇ ਆਪਣੇ ਹੀ ਆ, ਸਾਨੂੰ ਵੀ ਤੇ ਉਨੀ ਟੈਨਸ਼ਨ ਹੋਈ ਕਿ ਜਿੰਨੀ ਤੁਹਾਨੂੰ ਟੈਨਸ਼ਨ ਹੋਈ ਸੀਗੀ।
ਤੇ ਮੈਂ ਫੀਸ ਤੋਂ ਭੱ- ਭੱਜੀ ਥੋੜੀ ਆ, ਮੈਂ ਕਿਹਾ ਫੀਸ ਦੇ ਦੂੰਗੀ, ਬਸ ਥੋੜਾ ਚਿਰ ਵੇਟ ਕਰ ਲਓ, ਮੈਂ ਫੀਸ ਦੇ ਹੀ ਦੇਣੀ ਆ।
ਹੁਣ ਦੀਦੀ ਪਿਛਲੇ ਮਹੀਨੇ ਦੀ ਵੀ ਰਹਿੰਦੀ ਆ, ਆਹ ਵਾਲੇ ਮਹੀਨੇ ਦੀ ਵੀ ਰਹਿੰਦੀ ਆ, ਆਪਾਂ ਵੀ ਕੋਈ ਨਾ ਕੋਈ ਕੰਮ ਕਰਨਾ ਹੁੰਦਾ। ਹੁਣ ਐਟ ਏ ਟਾਈਮ ਤੇ ਹੁਣ ਆ ਮੀਂਹ ਪੈ ਗਿਆ ਮਾੜਾ ਜਿਹਾ ਐਵੇਂ ਕਿਣਮਣ ਕਿਣਮਣਾ ਕੇ ਸਾਨੂੰ ਤੇ ਤਰਪਾਲ ਪਾਉਣੀ ਪੈ ਗਈ ਨਾ ਨਵੀਂ।
ਆਹੋ ਕਿ ਤੁਸੀਂ ਉਹਨਾਂ ਪੈਸਿਆਂ ਦਾ ਬਸ ਕੰਮ ਕਰਨਾ ਜਿਹੜਾ ਵੀ ਕਰਨਾ ਵਾ।
ਤੇ ਜੋਤੀ ਭਾਬੀ ਹੁਣ ਸਕੂਲੇ ਵੀ ਉਹ ਜਾਂਦੀਆਂ ਤੇ ਰੋਜ਼ ਉਹਨਾਂ ਨੂੰ ਸਾਬਣ ਸਰਫ ਵੀ ਚਾਹੀਦਾ, ਕੱਪੜੇ ਧੋ ਕੇ ਕੱਪੜੇ ਵੀ ਚਾਹੀਦੇ, ਤੇ ਉਹਨੇ ਆਪਣੀ ਮਿਹਨਤ ਮੰਗੀ ਵਾਧੂ, ਉਹਨੇ ਕੀ ਕਹਿਤਾ?
ਚੱਲ ਨੀ ਤੂੰ ਪਰਾਂ ਜਾ ਕੇ ਗੰਢੇ ਗੁੰਡੇ ਕੱਟ, ਤੂੰ ਆਈ ਆ ਪ੍ਰਾਹੁਣੀ, ਤੇਰਾ ਨੀ ਫਰਜ਼ ਬਣਦਾ ਇੱਥੇ ਗੱਲ ਕਰਨ ਦਾ ਸਾਡੇ ਵਿੱਚ ਕੋਈ ਵੀ।
ਨਾ
ਸਾਰਾ ਦਿਨ ਕੁੜੀ ਸਿਰ ਖਪਾਈ ਕਰਦੀ ਰਹਿੰਦੀ, ਉਹਦੀ ਮਿਹਨਤ ਨਹੀਂ।
ਜੋਤੀ ਦੀਦੀ ਤੁਸੀਂ ਨਾ ਮੂੰਹ ਲੱਗੋ ਫਿਰ, ਜੋਤੀ ਆਪ ਤੇ ਵਹਿੰਦੇ ਹੀ ਨਹੀਂ ਆ ਗੱਲ ਕਰਨ ਲੱਗਿਆ।
ਤੇ ਗੱਲ ਕਰਨ ਲੱਗਿਆ ਵੇਖਾਂ ਨਾ ਜਿੱਦਾਂ ਉਹ ਪ੍ਰਾਹੁਣੀ ਆਈ ਆ, ਉਹਦਾ ਤਾਂ ਫਰਜ਼ ਹੀ ਨੀ ਬਣਦਾ ਗੱਲਾਂ ਕਰਨ ਦਾ, ਧੀਆਂ ਤਾਂ ਸਾਂਝੀਆਂ ਹੁੰਦੀਆਂ ਨੇ।
ਅਸੀਂ ਮਿਹਨਤ ਹੀ ਮੰਗੀ ਆ। ਹਾਏ ਹਜ਼ਾਰ ਰੁਪਈਆ ਹੀ ਮੰਗਿਆ ਵਾ, ਤੇ ਅਸੀਂ ਲੜਾਈ ਪਾ ਲਈ ਆ।
ਤੇ ਪੈਸੇ ਦੇ ਹੀ ਦੇਣੇ ਆ, ਮੈਂ ਕਿਹੜਾ ਲੈ ਕੇ ਭੱਜ ਗਈ ਆ ਕਿਤੇ।
ਤੇ ਜੇ ਨਾ ਸਾਨੂੰ ਜ਼ਰੂਰਤ ਹੁੰਦੀ ਆ, ਅਸੀਂ ਪਿਛਲੇ ਮਹੀਨੇ ਮੰਗੇ ਹੀ ਨਹੀਂ। ਹੁਣ ਜੇ ਜ਼ਰੂਰਤ ਵਾ ਆਪਣੇ ਮੰਗਣ ਦੇ, ਹੱਕ ਦੇ ਮੰਗਣ ਦੇ ਆ।
ਤੁਸੀਂ ਪਿਛਲੇ ਮਹੀਨੇ ਮਹੀਨੇ ਵੀ ਨਾ ਪੰਜਾਹ ਵਾਰੀ ਸੁਨਾ ਭੇਜਦੇ ਸੀ ਕਰਮਨ ਹੱਥ, ਫੀਸ ਦੇ ਦਿਓ, ਫੀਸ ਦੇ ਦਿਓ, ਉਹ ਮੈਂ ਨਹੀਂ ਦਿੱਤੀ ਅਜੇ ਤੱਕ। ਤੇ ਜੇ ਏਦਾਂ ਕਰੋਗੇ ਨਾ ਮੈਂ ਫੀਸ ਨਹੀਂ ਜੇ ਦੇਣੀ, ਫਿਰ ਫਿਰ ਕਿੱਥੋਂ ਲੈ ਲਓਗੇ ਫੀਸ?
ਤੇ ਫੇਰ ਕੀ ਕਰਨਾ, ਮਰੇ ਮੁਕਰੇ ਦਾ ਤਾਂ ਕੁਛ ਵੀ ਨਹੀਂ ਹੁੰਦਾ।
ਆਹੋ ਤੁਸੀਂ ਤਾਂ ਅੱਗੇ ਸਾਨੂੰ ਮਾਰ ਕੇ ਖੁਸ਼ ਜੇ ਤੇ ਅੱਖੀ ਦੇਖ ਦੇਖ ਕਾਹਤੋਂ ਅਸੀਂ ਤੁਹਾਡੇ ਖਾਣ ਕੀ ਬੋਲਿਆ?
ਮੈਂ ਕਾ ਖਾਣ ਬੋਲਿਆ ਵਾ।
ਮੈਨੂੰ ਹੀ ਖਾਣ ਬੋਲਣਾ ਸੀ, ਤੂੰ ਤਾਂ ਸੁਣਾਇਆ ਵਾ ਜਾਣ ਕੇ।
ਕੋਮਾ ਦੀਦੀ ਭੇਜ ਦੋ ਬੱਚਿਆਂ ਨੂੰ।
ਚਲ ਕੋਈ ਨੀ, ਮੈਂ ਭੇਜ ਦਿੰਦੀ ਆ। ਚਲੋ ਇੱਕ ਮਿੰਟ, ਉੱਥੇ ਭੇਜਦਾ ਕਰੋ, ਹੁਣ ਜਾਓ, ਛੁੱਟੀ ਆ। ਚੰਗਾ, ਕਰਮਨ ਗਿਆ ਪਾਣੀ ਪੀਣ, ਮੈਂ ਭੇਜ ਦਿੰਦੀ, ਕਰਮਨ ਨੂੰ ਭੇਜ ਦਿੰਦੀ ਮੈਂ, ਚੰਗਾ।
ਬੱਚਿਆਂ ਨੂੰ ਜੇ ਟਾਈਮ ਤੇ ਹੋਇਆ ਨਹੀਂ ਭੇਜਣ ਦਾ, ਛੇ ਵਜੇ ਬੱਚੇ ਜਾਂਦੇ ਆ।
ਤੇ ਹੁਣ ਜਦੋਂ ਤੁਸੀਂ ਆ ਕੇ ਲੜਾਈ ਪਾ ਲਈ ਆ, ਜਦੋਂ ਆ ਕੇ ਤੁਸੀਂ ਬੋਲ ਬੁਲਾਰਾ ਕਰਨਾ ਤੇ ਨਿਆਣੇ ਨੇ ਸਵਾਹ ਪੜਨਾ ਵਾ, ਆਹੋ ਕੁਛ ਸਿੱਖ ਕੇ ਜਾਣਾ ਨਾ ਉਹਨਾਂ ਨੇ। ਫਿਰ ਨਿਆਣਿਆਂ ਨੂੰ ਵੀ ਹੱਲਾਸ਼ੇਰੀ ਹੁੰਦੀ ਆ, ਨਿਆਣੇ ਵੀ ਅੱਗੇ ਬੋਲਦੇ ਵੀ ਹਾਂ ਤੁਹਾਡੀ ਤਾਂ ਕੋਈ ਇੱਜ਼ਤ ਹੀ ਨਹੀਂ ਕਰਦਾ। ਨਾ ਸਕੂਲਾਂ ਦੇ ਵਿੱਚ ਪੇਰੈਂਟਸ ਟੀਚਰਾਂ ਦੀ ਇੱਜ਼ਤ ਕਰਦੇ ਆ।
ਬੱਚਿਆਂ ਨੂੰ ਪੜਾਉਣਾ ਕਿੰਨੇ ਆ?
ਅੱਜ ਕੱਲ ਆਉਂਦੇ ਆ ਜੇ ਚਪੇੜ ਮਾਰ ਦੋ ਤਾਂ ਸਿਆਪਾ। ਅਸੀਂ ਤੇ ਉੱਥੇ ਵੀ ਲਾਮੇ ਸੁਣ ਸੁਣ ਕੇ ਸ਼ਦੈਣਾ ਹੋ ਜਾਂਦੀਆਂ, ਘਰ ਆਉਂਦੀਆਂ ਵਾ ਜੇ ਟਿਊਸ਼ਨ ਰੱਖੀ ਆ ਵੀ ਚਾਰ ਪੈਸੇ ਬਣ ਜਾਣਗੇ, ਤੇ ਤੁਹਾਡੇ ਵਰਗੇ ਤਾਂ ਨਹੀਂ ਸਾਨੂੰ ਪੈਸੇ ਦਿੰਦੇ।
ਨਹੀਂ ਮੇਰੀ ਗੱਲ ਸੁਣ, ਪੜਾਉਣਾ ਕਿੰਨੇ ਆ? ਤੂੰ ਪੜਾਉਣਾ ਨਾ, ਤੂੰ ਤਾਂ ਜਾ ਕੇ ਰਸੋਈ 'ਚ ਗੰਢੇ ਪਿਆਜ਼ ਕੱਟਣ ਡਈ ਆ, ਤੇ ਪੜਾਉਣਾ
ਜੋਤੀ
ਤੇ ਕਿਉਂ
ਕਿੰਨੇ ਉਹਨੇ?
ਭਾਬੀ, ਮੇਰੀ ਗੱਲ ਸੁਣ, ਅਸੀਂ ਤੇਰੇ ਕੋਲ ਫੀਸ ਹੀ ਮੰਗਣ ਦੇ, ਵਾਧੂ ਅਸੀਂ ਕੀ ਕਰਨ ਦੇ, ਦੱਸੀ ਇੱਕ ਮਿੰਟ।
ਇੱਕ ਤੇ ਜਿਹੜੀ ਕੁੜੀਆਂ ਨਾ, ਇਹ ਨੀ ਮੇਰੀਆਂ ਪੇਸ਼ ਛੱਡਦੀਆਂ, ਇਹ ਤਾਂ ਮੇਰੇ ਪਿੱਛੇ ਦਿਵਾਲੇ ਕਰਾ ਹਟਦੀਆਂ। ਗੱਲ ਮੈਂ ਕਰਨ ਦੀ ਤੇਰੇ ਨਾਲ, ਇਹਨਾਂ ਨੂੰ ਤਾਂ ਮੇਰਾ ਫਰਜ਼ ਹੀ ਨਹੀਂ ਬਣਦਾ ਗੱਲ ਕਰਨ ਦਾ ਕੋਈ।
ਕੀ
ਦੀਦੀ ਧੀਆਂ ਵਾ ਘਰ ਦੀਆਂ, ਅਸੀਂ ਕਿੱਥੇ ਧੱਕਾ ਦੇ ਦੇਣਾ।
ਇੱਕ ਬੋਲਦੀ ਆ, ਇੱਕ ਹਟ ਜਾਂਦੀ ਆ।
ਮੇਰੀ ਗੱਲ ਸੁਣੀ, ਘਰ ਦੀਆਂ ਮੈਂਬਰ, ਕੀ ਗੱਲ ਅਸੀਂ ਘਰ ਗੱਲ ਨਹੀਂ ਕਰ ਸਕਦੀਆਂ? ਇੱਕ ਤੂੰ ਭਾਬੀ ਨਾਲ ਕਿੱਦਾਂ ਬੋਲਣ ਡਈ ਆ?
ਆਹੋ, ਤੂੰ ਅਜੇ ਮੈਂਬਰ ਬਾਕੀ ਆ ਨਾ, ਤੇਰਾ ਜਾਣ ਦਾ ਟਾਈਮ ਅੱਗੇ, ਹੁਣ ਉੱਥੇ ਜਾ ਕੇ ਮੈਂਬਰ ਬਣ।
ਕੋਈ ਗੱਲ ਨਹੀਂ, ਉੱਥੇ ਵੀ ਬਣ ਜੂੰਗੀ। ਤੇ ਤੂੰ ਇੱਕ ਗੱਲ ਆ, ਤੂੰ ਹੁਣ ਜੋਤੀ ਨੂੰ ਵੀ ਕਿੱਦਾਂ ਬੋਲਣ ਡਈ ਹੈ? ਜੋਤੀ ਤੇਰੇ ਨਾਲੋਂ ਵੱਡੀ ਨਹੀਂ ਹੈ?
ਮੈਨੂੰ ਤਾਂ ਲੱਗਦਾ ਵਾ ਜੋਤੀ ਨੂੰ ਨਾ ਉੱਥੇ ਬੋਲਣ ਦੀ ਅਕਲ ਨਹੀਂ ਹੈਗੀ, ਤਾਂ ਹੀ ਤੀਜੇ ਕੁ ਦਿਨ ਮੂੰਹ ਚੁੱਕ ਕੇ ਇੱਧਰ ਆ ਜਾਂਦੀ ਆ।
ਕਿਉਂ, ਉਹਦਾ ਘਰ ਵਾ, ਜਦੋਂ ਮਰਜ਼ੀ ਆਵੇ, ਦਿਨ ਆਵੇ ਰਾਤ ਆਵੇ, ਤੁਹਾਨੂੰ ਕੀ ਹੁੰਦਾ?
ਇਹਦੇ ਵਿੱਚ ਮੇਰੀ ਗੱਲ ਸੁਣ, ਤੁਹਾਨੂੰ ਕੀ ਪ੍ਰੋਬਲਮ ਆ ਜੇ ਜੋਤੀ ਆ ਗਈ ਹੈ ਤੇ ਚਾਰ ਦਿਨ ਇੱਥੇ ਰਹਿ ਵੀ ਪਊਗੀ?
ਭਾਬੀ, ਮੇਰਾ ਆਪਣਾ ਘਰ ਵਾ, ਜਦੋਂ ਮਰਜ਼ੀ ਮੈਂ ਆਵਾਂ ਜਾਵਾਂ। ਵੀਰ ਭਰਜਾਈ ਮੇਰੇ ਕਹਿਣ ਨਾ ਜੇ ਨਾ ਕਹਿਣ ਤੇ ਤੁਹਾਨੂੰ ਤੁਹਾਡਾ ਨਹੀਂ ਹੱਕ ਬਣਦਾ।
ਕੋਈ ਨੀ ਦੀਦੀ, ਤੁਸੀਂ ਨਾ ਟੈਨਸ਼ਨ ਲਓ, ਜਾ ਕੇ ਤੇ ਆਪਣਾ ਕੰਮ ਕਰੋ ਰਮਾਨ।
ਚੁੱਪ ਕਿਉਂ ਕਰਾਉਣੀ ਆ ਮਨਪ੍ਰੀਤ? ਤੈਨੂੰ ਬੋਲ ਲੈਣ ਦੇ ਜਿੰਨਾ ਕੁ ਬੋਲਦੀ ਆ। ਚੁੱਪ ਕਰਾ ਕੇ ਨਾ।
ਇੱਥੇ ਤੇ ਓਦਾਂ ਹੀ ਰਿਵਾਜ ਵਾ, ਜਿਹੜਾ ਝੂਠਾ ਬੰਦਾ ਨਾ ਜ਼ਿਆਦਾ ਹੀ ਝਗੜਦਾ ਵਾ, ਸੱਚ ਹਮੇਸ਼ਾ ਹੀ ਦੱਬ ਕੇ ਰਹਿ ਜਾਂਦਾ ਵਾ।
ਧੀਆਂ ਦਾ ਘਰ ਜਿਹੜਾ ਹੁੰਦਾ ਨਾ, ਜਦੋਂ ਵਿਆਹ ਦੀ ਨਾ, ਸਹੁਰਾ ਪਰਿਵਾਰ ਉਹਨਾਂ ਦਾ ਘਰ ਬਣ ਜਾਂਦਾ ਵਾ, ਨਾ ਕਿ ਪੇਕੇ ਘਰ।
ਤੁਸੀਂ ਨੀ ਜਾਂਦੇ?
ਅਸੀਂ ਦਿਹਾੜੀ ਇੱਕ ਵਾਸਤੇ ਜਾਂਦੇ ਆ, ਨਾ ਕਿ ਰਹਿਣ ਥੋੜੀ ਜਾਂਦੇ ਆ।
ਤੇ ਉਹ ਉਹ ਅਸੀਂ ਤੇ ਆਪ ਸੱਦਿਆ ਇਹਨਾਂ ਨੂੰ ਵੀ ਦਸ ਦਿਨ ਰਹਿ ਕੇ ਜਾਓ, ਹੁਣ ਅਸੀਂ ਦਸ ਦਿਨ ਰੱਖਣੀ ਆ।
ਮੈਨੂੰ ਨਹੀਂ ਲੱਗਦਾ ਕਿ ਤੁਸੀਂ ਨੂੰ ਆਪ ਸੱਦਿਆ ਹੋਊਗਾ, ਉਹਦਾ ਰਵੱਈਆ ਤਾਂ ਲੱਗਣ ਡਿਆ ਵਾ।
ਆਪ ਹੀ ਸੱਦਿਆ ਵਾ।
ਇੱਕ ਮਿੰਟ ਗੱਲ ਸੁਣ, ਤੂੰ ਹਮੇਸ਼ਾ ਉਲ- ਉਲਟ ਕੇ ਜੋਤੀ ਸੋਚਦੀ ਆ, ਹਰ ਗੱਲ ਉਲਟ ਵਾ ਬਸ ਸੋਚਦੀ ਆ ਤੂੰ।
ਕੀ ਰਵੱਈਆ ਉਹਦੇ ਨਾਲ ਹੋਇਆ?
ਤੈਨੂੰ ਇਹੋ
ਚੱਲ ਕੋਈ ਨੀ, ਛੱਡੇ ਦੀਦੀ, ਅਸੀਂ ਪੜ੍ਹਾ ਦਿਆ ਕਰਾਂਗੇ ਫ੍ਰੀ ਦੇ ਵਿੱਚ, ਸਮਝਾਂਗੇ ਕਿ ਦਾਨ ਕਰਤਾ, ਓਦਾਂ ਦੇ ਹੋਣਾ ਨਹੀਂ ਆ, ਏਦਾਂ ਹੀ ਸਹੀ।
ਸਹੀ ਗੱਲ, ਮਨਪ੍ਰੀਤ ਨੂੰ ਵਾਰੇ ਤਾਂ ਆਇਆ ਨਹੀਂ ਜਾਣਾ।
ਆਹੋ, ਗਿਆਨ ਵੰਡਣਾ ਕਿਹੜਾ ਬੁਰੀ ਬਾਤ ਵਾ।
ਨਹੀਂ, ਮੇਰੀ ਗੱਲ ਸੁਣ, ਦਾਨ ਕਿਉਂ ਕਰਤਾ? ਤੇਰੇ ਨਾ ਪੈਸੇ ਦੇ ਕੇ ਜਾਵਾਂਗੀ, ਤੂੰ ਮੇਰੇ ਮੁੰਡੇ ਨੂੰ ਚੱਜ ਨਾਲ ਪੜਾਇਆ ਕਰ। ਹਾਂ, ਉਹਨੂੰ ਸਕੂਲ ਵਿੱਚ ਜ਼ੀਰੋ ਉਹਨੂੰ ਨੰਬਰ ਆਉਣ ਡੇ ਨੇ, ਤੇ ਮੈਂ ਪੈਸੇ ਤੈਨੂੰ ਕਿੱਧਰ ਦੇ ਦਾਂ ਦੱਸ?
ਪੜ੍ਹਾਈ ਦਾ ਤੇ ਚੱਜ ਨਾ ਹੀ ਆ। ਤੇ ਟੈਬਲੇਟ ਲੈ ਕੇ ਰੱਖੋ ਉਹਦੇ ਕੋਲ, ਚੌਵੀ ਘੰਟੇ ਤੇ ਗੇਮਾਂ ਖੇਡਦਾ, ਇੰਨੇ ਇੰਨੇ ਗੇਮਾਂ ਦੇ ਨਾਂ ਦੱਸਦਾ ਵਾ, ਕਿਤਾਬ ਦੇ ਉੱਤੇ ਪੜ੍ਹਨਾ ਅੱਖਰ ਨਹੀਂ ਆਉਂਦਾ ਉਹਨੂੰ।
ਇਹ ਨਾ ਸੋਚ ਮੈਂ ਤੇਰੀ ਫੀਸ ਨਹੀਂ ਦੇਣੀ, ਬਹੁਤੀਆਂ ਗੱਲਾਂ ਜਿਹੀਆਂ ਨਾ ਕਰਿਆ ਕਰ ਐਵੇਂ। ਤੀਜੇ ਕੁ ਦਿਨ ਮੁੰਡੇ ਨੂੰ ਭੇਜ ਦੇਣੀ ਤੇ ਫੀਸ ਲੈਣ। ਤੈਨੂੰ ਜਦੋਂ ਇੱਕ ਵਾਰੀ ਕਿਹਾ ਨਾ ਕਿ ਫੀਸ ਮੈਂ ਦੇ ਦੂੰਗੀ ਤੇਰੀ, ਫੀਸ ਲੈ ਕੇ ਭੱਜ ਨਹੀਂ ਚੱਲੀ ਕਿਤੇ।
ਆਹੋ, ਤੁਹਾਡੇ ਹਜ਼ਾਰ ਨਾਲ ਸਾਡੀ ਕੋਠੀ ਪੈ ਜਾਣੀ ਹੈ ਨਾ ਇੱਥੇ।
ਆਹੋ, ਮੈਨੂੰ ਤਾਂ ਲੱਗਦਾ ਵਾ ਤੂੰ ਆਨੇ ਬਹਾਨੇ ਇਹੋ ਚਾਹੁੰਦੀ ਆ ਕਿ ਮ, ਜੋਤੀ ਦੀਦੀ ਮੁੰਡਾ ਹਟਾ ਲੇ ਤੇ ਅਸੀਂ ਨਾ ਪੜਾਈਏ ਉਹਨੂੰ। ਜੇ ਤੁਸੀਂ ਨਹੀਂ ਨਾ ਪੜਾਉਣਾ ਤੇ ਮੈਨੂੰ ਦੱਸ ਦੋ, ਮੈਂ ਹੋਰ ਕਿਤੇ ਟਿਊਸ਼ਨ
ਤੇ ਫਿਰ ਸਾਨੂੰ ਕੀ ਫਰਕ ਪੈ ਜਾਣਾ?
ਜੋਤੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਪਤਾ ਕਿ ਹਟਾਉਣਾ ਨਹੀਂ ਚਾਹੁੰਦੇ, ਅਸਲ ਤੂੰ ਹੀ ਨਹੀਂ ਪੜਾਉਣਾ ਚਾਹੁੰਦੀ, ਤਾਂ ਹੀ ਤੇ ਗੱਲਾਂ ਕਰਨ ਡਈ ਆ।
ਰਖਾ ਦੇਣੀ ਉਹਦੀ। ਮੈਂ ਤਾਂ ਖੁਦ ਆਈ ਆ ਪੜਾਉਣ ਵਾਸਤੇ ਹੀ ਆਈ ਆ ਇੱਥੇ, ਹੋਰ ਕਾਹਦੇ ਵਾਸਤੇ ਆਈ ਆ?
ਉਹਦਾ ਨਿਆਣੇ ਦਾ ਧਿਆਨ ਮਾੜੀਆਂ ਜੇ ਅਸੀਂ ਉੱਠਦੀਆਂ ਵਾ ਏਦਾਂ ਏਦਾਂ ਦੋਵੇਂ ਨਨਾਣ ਭਰਜਾਈ ਓਦਾਂ ਹੀ ਬੋਲੀਏ, ਜਾਂ ਬੰਦਾ ਮੇਰਾ ਓਦਾਂ ਮਾੜਾ ਜਿਹਾ ਦਬਕਾ ਮਾਰੇ, ਏਦਾਂ ਕੰਨ ਕੱਸਦਾ ਵਾ, ਤਾਂ ਉਹਦਾ ਤੇ ਧਿਆਨ ਹੀ ਸਾਡੇ ਘਰੇਲੂ ਗੱਲਾਂ ਵੱਲ ਹੁੰਦਾ, ਪੜ੍ਹਨ ਵੱਲ ਤੇ ਹੁੰਦਾ ਹੀ ਨਹੀਂ।
ਤੁਹਾਨੂੰ ਕੰਨ 'ਚ ਰੂੰ ਦੇ ਕੇ ਆਇਆ ਕਰਿਓ, ਅਕਸਰ ਕੰਨ ਰੱਬ ਨੇ ਦਿੱਤੇ ਆ ਤੇ ਗੱਲਾਂ ਸੁਣਨ ਵਾਸਤੇ ਦਿੱਤੇ ਆ।
ਤੇ ਦੂਸਰੇ ਵੀ ਨਿਆਣੇ ਹੈਗੇ ਆ, ਉਹ ਆਪਣੀ ਪੜ੍ਹਾਈ ਵੱਲ ਧਿਆਨ ਰੱਖਦੇ ਆ, ਤੁਹਾਡਾ ਹੀ ਬਸ ਇੱਧਰ ਉੱਧਰ ਰੱਖਦਾ ਵਾ।
ਦੂਸਰਿਆਂ ਦੇ ਕੰਨਾਂ ਵੱਲ ਨਾ ਨਾ ਧਿਆਨ ਹੋਊਗਾ ਉਹਨਾਂ ਦਾ,
ਆਹ
ਭਾਬੀ, ਇੱਕ ਗੱਲ ਆ, ਪਤਾ ਕੀ, ਮੇਰੀ ਗੱਲ ਸੁਣ, ਤੈਨੂੰ ਬਸ ਕਹਿਣਾ ਪੈਂਦਾ ਫੀਸ ਵੱਲੋਂ, ਬਾਕੀ ਸਾਰਿਆਂ ਦੀ ਪ੍ਰੋਪਰ ਐ ਫੀਸ ਸਾਰੇ ਬੱਚਿਆਂ ਦੀ ਆ ਜਾਂਦੀ ਹੈ।
ਉਹ ਤਾਂ ਚਿਰਾਗ ਚੁਸਤ ਅਗਲਾ।
ਤੇ ਕੀ ਗੱਲ, ਤੁਹਾਨੂੰ ਨਹੀਂ ਪਤਾ ਕਿ ਟਾਈਮ ਨਾਲ ਫੀਸ ਭੇਜਣੀ ਆ?
ਚੱਲ ਨੀ ਤੂੰ ਪਰਾਂ ਹੋ, ਤੂੰ ਨਾ ਮੇਰੇ ਮੂੰਹ ਲੱਗ। ਚੰਗਾ ਫਿਰ ਐ ਮੈਂ ਚੱਲਦੀ ਆ।
ਸਾਨੂੰ ਵੀ ਸਾਡੀ ਮਿਹਨਤ ਦਾ ਫਲ ਉੱਥੋਂ ਸਕੂਲੋਂ ਮਿਲਦਾ ਜਾਵੇ, ਸਾਡੀ ਸਾਡੀ ਤਨਖਾਹ ਨਾਲ ਕੁਛ ਬਣਦਾ ਜਾਵੇ, ਜਾਂ ਸਾਡੇ ਹੀ ਬੰਦੇ ਨੂੰ ਕਿਤੇ ਸਰਕਾਰੀ ਨੌਕਰੀ ਮਿਲ ਜਾਂਦੀ ਤੇ ਅਸੀਂ ਨਿਆਣੇ ਫ੍ਰੀ ਵੀ ਪੜ੍ਹਾ ਦਿਆ ਕਰਨੇ ਸੀਗੇ।
ਆਹੋ, ਉਹ ਤੇ ਮੈਨੂੰ ਪਤਾ ਸੀ ਜਿੰਨਾ ਲੱਭਣ ਹੀ ਡਿਆ ਵਾ, ਪੜਾਉਣੇ ਕਿ ਨਹੀਂ ਪੜਾਉਣੇ। ਚੱਲ ਠੀਕ ਆ ਫਿਰ, ਮੇਰੇ ਮੁੰਡੇ ਨੂੰ ਨਾ ਇੱਕ ਨੰਬਰ ਤੇ ਲਿਆਈ ਐਤਕੀ, ਪਹਿਲੇ ਨੰਬਰ ਤੇ, ਫੇਰ ਤੈਨੂੰ ਫੀਸ ਤੇ ਵੰਡੇ ਤੇ ਨਾ ਵੱਧ ਪੈਸੇ ਦੇ ਕੇ ਜਾਵਾਂਗੀ।
ਉਹ ਕਿਹੜਾ ਮੇਰੇ ਸਕੂਲ ਪੜ੍ਹਦਾ ਵਾ ਕਿ ਮੈਂ ਹੇਰਾ ਫੇਰੀ ਕਰਕੇ ਉਹਨੂੰ ਪਹਿਲੇ ਨੰਬਰ ਤੇ ਲਿਆ ਦੇਣਾ ਵਾ। ਇਹ ਤੇ ਹੁਣ ਨਿਆਣਾ ਜੋ ਪੇਪਰ ਤੇ ਲਿਖ ਕੇ ਆਊਗਾ, ਟੀਚਰ ਨੇ ਤੇ ਉਸੇ ਹਿਸਾਬ ਨਾਲ ਨੰਬਰ ਦੇਣੇ ਆ।
ਜੋ ਤੂੰ ਸਮਝਾਉਂਗੀ ਤੇ ਉਹ ਲਿਖੂਗਾ ਜਾ ਕੇ।
ਤੇ ਜੇ ਉਹ ਸਮਝੂਗਾ ਤੇ ਫੇਰ ਹੀ ਆ। ਆਹ ਕੋਈ ਲੜਾਈ ਆ ਬੇਫਾਲਤੂ ਦੀ?
ਬੇਫਾਲਤੂ ਦੀ।
ਮੇਰੀ ਗੱਲ ਸੁਣੋ, ਤੇ ਗੁ- ਜੋਤੀ ਭਾਬੀ ਨੇ ਐਵੇਂ ਗੱਲ ਵਧਾਈ ਜਾਣੀ ਹੈ, ਜਿੰਨੀ ਕਹੇਂਗੇ ਉਨੀ ਵਧਾਈ ਜਾਣੀ ਹੈ।
ਚਲੋ ਕੋਈ ਨਹੀਂ, ਤੁਸੀਂ ਰਹਿਣ ਦਿਓ, ਫੀਸ ਨਾ ਦਿਓ। ਆ ਅਸੀਂ ਕੰਮ ਕਰੀਏ ਆਪਣਾ ਘਰ ਦਾ।
ਕਿੱਡੀਆਂ ਆਨੇ ਬਹਾਨੇ ਲੱਭ ਲੈਂਦੀਆਂ, ਫੀਸ ਨਾ ਦਿਓ। ਫੀਸ ਕਿਉਂ ਨਾ ਦਊ? ਫੀਸ ਤਾਂ ਮੈਂ ਦੇ ਕੇ ਜਾਊਂ, ਮੈਂ ਕਾਲਖ ਥੋੜੀ ਖੱਟਣੀ ਹੈ ਮੱਥੇ ਤੇ ਕਿ ਤੁਹਾਡੀ ਫੀਸ ਨਾ ਦਵਾਂ ਜਿਹੜੀ। ਇੱਕ ਤੀਜੀ ਵਿੱਚ ਆਣ ਕੇ ਤੇ ਬਿਠਾ ਲਈ ਹੈ ਹੋਰ ਵਿੱਚ।
ਹਾਏ ਰੱਬਾ, ਇਹਦੇ ਕੋਲ ਤੇ ਰੱਬ ਫਨਾਹ ਵਾ।
ਨਹੀਂ, ਇਹਦੀ ਤਾਂ ਇੰਨੀ ਜ਼ਬਾਨ ਵਾ।
ਤੇ ਹੋਰ।
ਮੈਂ ਤਾਂ ਅੱਗੇ ਕਹਿਣੀ ਸਗੋਂ ਜਿਹੜੀਆਂ ਘੱਟ ਪੜੀਆਂ ਉਹ ਚੰਗੀਆਂ ਨਹੀਂ ਰਹਿ ਜਾਂਦੀਆਂ।
ਜ਼ਬਾਨ ਤਾਂ ਹੈਗੀ ਨਾ ਏਡੀ ਲੰਮੀ।
ਤੇ ਪਰ ਇਹਨੂੰ ਪਤਾ ਨਹੀਂ ਘਰ ਕਿੱਦਾਂ ਟਿਕਣ ਦਿੰਦੇ ਆ।
ਵੇਲਾ ਚੁੱਪ ਕਰਾ ਗਈ ਨਾ ਸਾਨੂੰ।
ਇੱਕ ਗੱਲ ਆ ਮਨਪ੍ਰੀਤ, ਅਸੀਂ ਤਿੰਨੇ ਹੀ ਨਹੀਂ ਇਹਨਾਂ ਨਾਲ ਜਿੱਦ ਸਕੀਆਂ, ਕਿਉਂਕਿ ਜਿੱਦਣ ਹੀ ਨਹੀਂ ਦਿੰਦੀ ਕਿਸੇ ਨੂੰ।
ਨਾ।
ਜਿੱਦਣ ਨਹੀਂ ਦਿੰਦੀ ਤੇ ਘਰ ਫੋਨ ਜਿਹੜਾ ਮੁੰਡੇ ਨੂੰ ਘੜੀ ਆਪ ਵੀ ਲਾ ਲਿਆ ਕਰੇ ਵੀ ਮ, ਪੁੱਤ ਬਹਿ ਕੱਲਾ ਟਿਊਸ਼ਨ ਤੇ ਜਾਂ ਸਕੂਲੇ ਨਹੀਂ ਨਾ ਆਪ ਹੀ ਬਿਠਾਇਆ ਕਰੇ। ਫੋਨ ਤਾਂ ਦੇ ਕੇ ਆਪ ਵੀ ਲੱਗੀ ਰਹਿੰਦੀ ਤੇ ਮੁੰਡੇ ਨੂੰ ਵੀ ਲਾ ਛੱਡਦੀ ਹੈ।
ਤੇ ਹੋਰ।
ਆਪਣੀ ਗਲਤੀ ਨਹੀਂ ਨਾ ਕੱਢਣੀ, ਸਾਡੀ ਗਲਤੀ ਕੱਢਦੀ ਕਿ ਅਸੀਂ ਪੜ੍ਹਾਉਂਦੀਆਂ ਨਹੀਂ ਆ, ਆਪਣਾ ਨਹੀਂ ਨਾ ਕੁਝ ਦੱਸਦੀ।
ਦੂਜੇ ਦਿਨ ਇਹਨੇ ਮੁੰਡੇ ਨੂੰ ਛੁੱਟੀ ਕਰਾਈ ਹੁੰਦੀ ਆ। ਹੁਣ ਕੀ ਕਰ ਲਈਏ ਅਸੀਂ ਦੱਸ?
ਕੋਠੀ ਇਹਦੀ ਦੀ ਲਾਈਟ ਬਾਰਾਂ ਵਜੇ ਤੱਕ ਜਗਦੀ ਰਹਿੰਦੀ, ਲੱਗਦਾ ਆਪ ਵੀ ਫੋਨ ਵੇਂਦੀ ਰਹਿੰਦੀ ਤੇ ਮੁੰਡੇ ਨੂੰ ਵੀ ਖਾਲਦੀ ਰਹਿੰਦੀ।
ਉਦਾਂ ਦੀਦੀ ਕੱਖ ਹਾਲ ਨਹੀਂ ਆ ਸਾਡੇ ਦੇਸ਼ ਦਾ। ਹੈਂ, ਇੰਨੀ ਮਿਹਨਤ ਕਰਨ ਡੇ ਆ, ਜਿਹੜੇ ਉੱਥੇ ਮ- ਬਾਹਰ ਦਿਹਾੜੀ ਲਾਉਂਦੇ ਆ ਨਾ, ਉਹਨਾਂ ਦੇ ਕਿੰਨੇ ਪੈਸੇ ਬਣ ਜਾਂਦੇ ਆ। ਤੇ ਮੈਂ ਇੱਕ ਦਿਨ ਮੈਂ ਤਾਂ ਮਨਜੋਤ ਬੈਠੇ ਹਿਸਾਬ ਲਾਉਣ ਡੇ ਸੀਗੇ ਵੀ ਸਾਨੂੰ ਢਾਈ ਤਿੰਨ ਸੌ ਰੁਪਈਆ ਦਿਹਾੜੀ ਨਹੀਂ ਪੈਂਦੀ ਤੇ ਅਸੀਂ ਸਾਰਾ ਦਿਨ ਟੁੱਟ ਟੁੱਟ ਮਰ ਜਾਂਦੀਆਂ। ਦੀਦੀ, ਆਹ ਜਿਹੜਾ ਘਰ ਦਾ ਕੰਮ ਕਰੀਦਾ, ਇਹਦਾ ਕੋਈ ਇਹਦਾ ਤੇ ਮੁੱਲ ਹੀ ਨਹੀਂ ਹੈਗਾ ਹਨਾ।
ਇਹਦਾ ਵੀ ਮਨ ਵੀ ਮੁੱਲ ਨਹੀਂ ਤੇ ਜਿਹੜੀ ਇੰਨੀ ਸਿਰ ਖਪਾਈ ਸਕੂਲੇ ਜਾਂ ਇੱਥੇ ਕਰਾਉਂਦੀਆਂ ਟਿਊਸ਼ਨ ਤੇ ਉਹ ਵੀ ਕਿਹੜਾ ਦੇ ਕੇ ਰਾਜੀ ਹੈ।
ਨਾ ਵੀ ਇਹ ਤੇ ਆਪਣਾ ਖਾਣ ਪਕਾਉਣ ਜੋਗਾ ਹੀ ਆ। ਨਾ ਆ ਹੁਣ ਕੀ ਇਹਦੇ ਕੋਲ ਮੰਗਿਆ ਈ।
ਜੇ ਚੱਲ ਜੇ ਕੋਈ ਮਾੜਾ ਮਾਤੜ ਉਹ ਉਹਦਾ ਤਰਸ ਕਰ ਵੀ ਲਏ ਤੇ ਇਹ ਕਿਹੜੀ ਮਾੜੀ ਮੋਟੀ ਆ।
ਆ ਪੰਜ ਸੌ ਰੁਪਈਆ ਮਹੀਨੇ ਦਾ ਤਾਂ ਕੀ ਸਾਨੂੰ ਦਿਹਾੜੀ ਦਾ ਪੈਂਦਾ ਤੇ ਕੀ ਨਹੀਂ ਪੈਂਦਾ।
ਘਰ ਵਾਲਾ ਵੀ ਵੀਰ ਅਮਰੀਕਾ ਗਿਆ ਈ, ਇਹਦਾ ਘਰ ਵਾਲਾ ਤੇ ਪੈਸਾ ਦੇਣ ਨੂੰ ਇਹਦਾ ਜੀ ਨੀ ਕਰਦਾ।
ਆਹੋ।
ਜਿਹੜਾ।
ਵੀ ਮਰੀ ਪੂਰੀ ਤੇ ਉੱਤੋਂ ਬੱਦਲ ਵੀ ਬੜਾ ਖਰਾਬ ਕਰਨ ਡਿਆ ਤੇ ਜੇ ਜ਼ਿਆਦਾ ਪੈ ਗਿਆ ਤਾਂ ਕਣਕਾਂ ਡਿੱਗ ਪੈਣੀਆਂ ਵਾ। ਕੀ ਬਚੂਗਾ ਐਰਕਾਂ? ਉਧਰੋਂ ਭੈਣ ਵੀ ਘਰ ਆ ਕੇ ਬਹਿ ਗਈ ਆ, ਉਹਨੂੰ ਦੇ ਕੇ ਕੋ ਤੋਰੂੰ ਤੇ ਫੇਰ ਹੀ ਆ, ਸੱਸ ਨੇ ਮਾੜਾ ਮੋਟਾ ਖੁਸ਼ ਹੋਣਾ। ਦੂਜੀ ਭੈਣ ਵਿਆਹੁਣ ਵਾਲੀ ਆ। ਰੱਬਾ ਸੋ ਟੰਗ ਦੇ ਬੋਰਾ ਪੈਸਿਆਂ ਦਾ ਕਿ ਮੇਰੇ ਵੀ ਦਿਨ ਬਦਲ ਜਾਣ। ਜਿਸ ਹਿਸਾਬ ਨਾਲ ਹਾਲਾਤ ਵਾ, ਇੱਦਾਂ ਤੇ ਮਰ ਮਰ ਕੇ ਜੀਣਾ ਪੈਣ ਡਿਆ ਵਾ। ਚੱਲ ਮੇਰੀ ਤੇ ਲੰਘ ਜੂ ਜ਼ਿੰਦਗੀ ਤੇ ਭੈਣਾਂ।
ਰੱਬਾ ਜੇ ਗਰੀਬ ਬਣਾ ਹੈ ਭੈਣਾਂ ਨੂੰ ਦਿਆ ਕਰ ਤੇ ਨਾ ਧੀਆਂ ਦਿਆ ਕਰ, ਕਿਉਂਕਿ ਉਹਨਾਂ ਦੀ ਲਾਈਫ ਖਰਾਬ ਹੋ ਜਾਂਦੀ ਹੈ, ਤੇ ਜਾਂ ਫਿਰ ਪੈਸਾ ਦੇ ਦਿਆ ਕਰ। ਹੁਣ ਤੇ ਕਣਕ ਦੇ ਸਿਰ ਤੇ ਹੀ ਆ ਜੋ ਵੀ ਕੁਛ ਕਰਨਾ। ਬਾਕੀ ਮਾੜੀ ਮੋਟੀ ਤਨਖਾਹ ਜਿਹੜੀ ਆਉਂਦੀ ਆ ਸਾਰੇ ਟੱਬਰ ਦੀ, ਉਹਨਾਂ ਦਾ ਰੋਟੀ ਪਾਣੀ ਚੱਲਦਾ, ਘਰ ਦਾ ਖਰਚਾ ਹੀ ਚੱਲਦਾ ਵਾ। ਉਹਦੇ ਵਿੱਚੋਂ ਥੋੜ੍ਹਾ ਕੋਈ ਆਸ ਹੈਗੀ ਕੋਈ ਬਣਾ ਲੈਣਾ ਚੀਜ਼ ਜਾਂ ਦੇਣੀ ਕੋਈ ਚੀਜ਼ ਕਿਸੇ ਨੂੰ। ਇੱਕ ਵਿਆਹ ਵੀ ਇੱਕ ਦੋ ਪੈ ਗਏ ਅਰਕਾਂ, ਉੱਤੇ ਵੀ ਖਰਚੇ ਲਾਉਣੇ ਪੈ ਗਏ। ਉਹ ਜਿਹਦਾ ਵੀ ਡਿਆ ਕੋ ਕਰਨ, ਪਤਾ ਨੀ ਕੀ ਕਰਨ ਡਿਆ ਈ। ਉਹਦੇ ਲਾਗੇ ਜਾਂਦਾ ਦਸ ਮਿੰਟ।
ਬੰਦਾ ਆਉਣ ਡਿਆ, ਮੰਦੇ ਵੱਲ ਜਾਣਾ। ਹੂੰ ਕੀ ਹਾਲ ਆ?
ਠੀਕ ਠਾਕ ਕਾਂਡੇ ਵੀਰ।
ਉਹ ਯਾਰ ਇੰਜਣ ਖਰਾਬ ਹੋ ਗਿਆ ਜੀ।
ਇੰਜਣ ਖਰਾਬ ਹੋ ਗਿਆ?
ਉਹ ਆਹੋ, ਕੋਈ ਨਾ ਕੋਈ ਚੀਜ਼ਾਂ ਖਰਾਬ ਹੁੰਦੀਆਂ ਰਹਿੰਦੀਆਂ ਵਾਂ ਵਿੱਚ।
ਉਧਰ ਨੂੰ ਡਾਇਆ ਕਰੋ ਹੱਥ ਨਾਲ ਕੋਈ।
ਮੁੰਡੇ ਅੱਜ ਕੱਲ੍ਹ ਦੇ ਕੁਤਰਦੇ ਆ।
ਹੂੰ ਉਹਦੀ ਪੜ੍ਹਾਈ ਹੋ ਗਈ ਪੂਰੀ?
ਆਹੋ ਦੋ।
ਉਹਨੂੰ ਕਰਾਉਣਾ ਸੀ ਕੋਰਸ ਆਈਪੀਐਸ ਦਾ।
ਨਹੀਂ, ਉਹਨੇ ਆਲਿਸ਼ ਕਰ ਲਈ, ਉਹਨੇ ਬਾਹਰ ਜਾਣਾ।
ਤੇ ਤੁਹਾਡੇ ਕੋਲ ਸਭ ਕੁਝ ਇੱਥੇ ਹੈਗੇ, ਪੈਲੀ ਜ਼ਮੀਨ ਹੈਗੀ ਆ, ਤੇ ਉਹਨੂੰ ਇੱਥੇ ਨੌਕਰੀ ਨੌਕਰੀ ਦਵਾਓ, ਉਹਦੇ ਨਾਲੇ ਕੋਈ ਕੰਮ ਕੁਮ ਖੋਲ ਕੇ ਲਓ।
ਉਹ ਉਹ ਇੱਥੇ ਨੌਕਰੀਆਂ ਕਿੱਥੇ ਮਿਲਦੀਆਂ ਈ, ਨਾਲੇ ਉਹਦੇ ਯਾਰ ਦੋਸਤ ਬਾਹਰ ਆ, ਖਹਿੜੇ ਪਿਆ ਕੇ ਤਾਂ ਮੈਂ ਬਾਹਰ ਹੀ ਜਾਣਾ।
ਨਹੀਂ ਇੱਥੇ ਬਿਜ਼ਨਸ ਖੋਲ ਲੈਣਾ, ਪੈਲੀ ਬਥੇਰੀ ਬਥੇਰੀ ਆ ਤੁਹਾਡੇ ਕੋਲ ਤੇ।
ਉਹ ਪੈਲੀ ਤੇ ਬਥੇਰੀ ਆ, ਪਰ ਨਹੀਂ, ਜਦੋਂ ਨਿਆਣਿਆਂ ਦਾ ਧਿਆਨ ਬਾਹਰ ਨੂੰ ਹੋ ਜਾਏ ਫਿਰ ਇੱਥੇ ਨੇ ਕੀ ਕਰਨਾ ਵਾ? ਨਾਲੇ ਇੱਥੇ ਆਪ ਕਰੀ ਜਾਣਾ ਕੰਮ ਆ ਇੱਥੇ।
ਆਹੋ, ਜਦੋਂ ਯਾਰ ਦੋਸਤ ਫੋਟੋ ਪਾਉਂਦੇ ਨਾ ਉਸ ਬਾਹਰ ਗੱਡੀਆਂ ਗੁੱਡੀਆਂ ਵੱਡੀਆਂ ਨਾ
ਉਹ ਵੱਡੀਆਂ ਉਹ ਵੇਖ ਵੇਖ ਕੇ ਉਹਨਾਂ ਲੱਗੇ ਭੱਜਦਾ ਭੱਜਦਾ ਉਹਨਾਂ ਬਸ ਇਹੋ ਜਿੱਦ ਫੜੀ, ਮੈਂ ਜਾਣਾ ਬਾਹਰ।
ਚਮਕ ਦਮਕ ਮਗਰ ਭੱਜਦਾ ਫਿਰ ਵੀ।
ਆਇਲਸ ਕਰ ਲਈ, ਆ ਗਏ ਬੈਂਡ ਉਹਦੇ ਆ ਗਏ ਆ, ਲਾਈ ਆ ਫਾਈਲ ਉਹਦੀ।
ਆਹੋ ਆਹੋ, ਮੈਂ ਸ਼ਾਇਦ ਤੁਸੀਂ ਪੜਾਉਣਾ ਪੜਾਉਣਾ ਹੋਣਾ ਉਹਦੇ।
ਨਹੀਂ ਨਹੀਂ, ਤੇ ਮਹਾ ਗਾੜੀ ਪੜਦਾ ਹੀ ਨਹੀਂ ਮਹਾ।
ਹੂੰ ਆਹੋ, ਇੱਥੇ ਕੋਈ ਨੌਕਰੀਆਂ ਮਿਲਦੀਆਂ, ਮੈਂ ਕਿਹਾ ਤੁਹਾਡੇ ਕੋਲ ਚਲੋ ਪੈਸਾ ਪੂਸਾ ਹੈਗਾ, ਵੱਡੀ ਵੱਡੀ ਜਗ੍ਹਾ ਨੌਕਰੀ ਮਿਲ ਜੂਗੀ।
ਉਹ ਨਹੀਂ, ਨੌਕਰੀ ਨਹੀਂ ਮਿਲਦੀ ਅੱਜ ਕੱਲ੍ਹ ਇੱਥੇ। ਜਿਹੜੇ ਨੌਕਰੀ ਦੇ ਦੇਣੇ ਉਹ ਲਾ ਕੇ ਬਾਹਰ ਭੇਜ ਦਿੰਦੇ ਆ।
ਉਹ ਤਾਂ ਹੈ ਹੀ ਆ।
ਆਹ ਨਾਲੇ ਉਹਦਾ ਵਿਚਾਰ ਲੱਥ ਜੂਗਾ।
ਆਹ ਆਹੋ, ਸਾਡਾ ਟੱਬਰ ਸਾਰਾ ਪੜ੍ਹਿਆ ਲਿਖਿਆ, ਨੌਕਰੀ ਤੇ ਮਿਲਦੀ ਨਹੀਂ ਸਾਨੂੰ।
ਆਹੋ, ਕਿਹੜੀ ਮਿਲੀ ਹੈ ਨੌਕਰੀ ਤੇ ਕਿਸੇ ਨੂੰ ਨਹੀਂ ਮਿਲਣੀ ਆ।
ਹੂੰ ਇੱਦਾਂ ਤਰਲੇ ਹੀ ਆ, ਘਰਾਂ ਦੇ ਖਰਚੇ ਨਹੀਂ ਪੂਰੇ ਹੋਣ ਡੇ।
ਨਹੀਂ ਹੁੰਦੇ ਨਹੀਂ ਹੁੰਦੇ, ਬਚਦਾ ਪੈਲੀ ਚ ਵੀ ਬਚਦਾ ਕੱਖ ਨਹੀਂ ਆ।
ਹੂੰ
ਹੁਣ ਮੈਂ ਵੀ ਤੇਰੇ ਸਾਹਮਣੇ ਬੀਪੀਐਡ ਕੀਤੀ ਸੀ ਨਾ,
ਆਹ
ਆਹ ਤੇ ਪਿੱਛੇ ਉਦੋਂ ਪੋਸਟਾਂ ਨਿਕਲੀਆਂ, ਉਦੋਂ ਰੱਖਿਆ ਨਹੀਂ ਗਿਆ, ਫਿਰ ਕੋਰਟ ਕੇਸ ਚੱਲਦਾ ਲੰਮਾ ਕੋਰਟ ਕੇਸ ਚੱਲਿਆ ਜੀ।
ਆਹ ਤੁਹਾਨੂੰ ਉਦੋਂ ਵਾਈ ਝੁੱਡੀ ਨੌਕਰੀ ਮਿਲ ਗਈ ਹੈ
ਮੇਰੇ ਨਾਂ ਆ ਗਿਆ ਫਿਰ ਸਾਰਾ ਕੁਝ।
ਤੇ ਕੇਸ ਹੋਇਆ ਨਹੀਂ ਹੱਲ?
ਨਾ ਲੰਮਾ ਹੀ ਲੰਮਾ ਸਰਕਾਰਾਂ ਨਾਲ ਖਸਕਾਈ ਜਾਂਦੀ, ਅਜੇ ਵੀ ਲੰਮਾ ਚੱਲੀ ਜਾਂਦਾ ਕੇਸ।
ਆਹੋ, ਤੇ ਹੁਣ ਕਿੱਥੋਂ ਕੱਢਣਾ ਆਨਾ?
ਉਹ ਦਾ ਓਵਰੇਜ ਹੋ ਗਏ ਹੁਣ।
ਹੂੰ
ਆਹੋ, ਇਹ ਨਹੀਂ ਸਰਕਾਰਾਂ ਇੱਥੇ ਕੁਛ ਨਹੀਂ ਕਰਦੀਆਂ।
ਆਹੋ, ਚਲੋ ਤੁਹਾਡੇ ਕੋਲ ਪੈਸਾ ਹੈਗਾ, ਚੱਲ ਆ ਮੁੰਡੇ ਲਾ ਦੋਗੇ, ਮੇਰੇ ਕੋਲ ਤਾਂ ਪੈਸਾ ਵੀ ਹੈ ਨਹੀਂ ਆ, ਮੇਰੇ ਕੋਲ ਤਾਂ ਪੈਲੀ ਆ।
ਚੱਲ ਵੇਖ ਲੈ, ਜੇ ਲੱਭ ਲਾ ਏਜੰਟ ਕੋਈ ਚੰਗਾ, ਜੇ ਵੇਖ ਲਾ ਜੇ ਪੈਲੀ ਆ ਤੇ ਪੈਲੀ ਲੈ ਲਾਂਗੇ, ਦੇ ਦਾਂਗੇ ਪੈਸੇ ਤੈਨੂੰ।
ਚਲੋ ਇੰਨੀ ਬੜੀ ਕੋਈ ਪੈਸੇ ਦੇ ਦਿੱਤੇ।
ਨਹੀਂ, ਦੇ ਦਾਂਗੇ, ਕੋਈ ਗੱਲ ਨਹੀਂ, ਨਾਲ ਲੱਗਦੀ ਆ ਸਾਡੇ, ਕਰ ਲਾਂਗੇ, ਕੋਈ ਨਹੀਂ ਵਾਧਾ ਘਾਟਾ।
ਆ ਚਲ ਮੈਂ ਕਰਦਾ ਘਰ ਸਲਾਹ, ਏਜੰਟ ਚੰਗਾ ਲੱਭਦਾ ਫੇਰ ਹੀ ਕਰਦਾ ਗੱਲ।
ਨਹੀਂ, ਏਜੰਟ ਚੰਗਾ ਲੱਭੀ।
ਹਾਂ।
ਆਹੋ, ਚਲ ਪੈਸਿਆਂ ਦੀ ਪਰਵਾਹ ਨਾ ਕਰੀ, ਕੋਈ ਗੱਲ ਨਹੀਂ, ਲੈ ਲਾਂਗੇ ਪੈਲੀ, ਦੇ ਦਾਂਗੇ ਤੈਨੂੰ ਪੈਲੀ।
ਚੱਲ ਚੰਗਾ ਵੀਰ ਫੇਰ, ਮਿਹਰਬਾਨੀ।
ਚੰਗਾ। ਆ ਜਾਣ ਵੀ ਨਹੀਂ।
ਨਹੀਂ, ਮੈਂ ਵੇਖ ਲਾਂ ਕਣਕ ਤੇ ਕੋਈ ਨਹੀਂ, ਮੈਂ ਦੱਸ ਦੂੰ ਵੀਰ ਜੀ। ਆਹ ਬੱਦਲ ਜਿਹਾ ਫੇਰ ਹੁੰਦਾ ਹੀ ਉਹ ਦਾ ਉਹਦਾ ਘਰ ਜਾਵਾਂ ਤੇ ਨਾ ਮਿੱਟੀ ਮੁੱਟੀ ਵੇਖਾਂ ਕੋਠਿਆਂ ਤੇ ਚੋਣ ਨਾ ਡੈ ਪਏ, ਜਿਹੜਾ ਸਮਾਨ ਉਹ ਵੀ ਖਰਾਬ ਹੋ ਜਾਣਾ ਵਾ। ਉਹ ਵੀ ਵੇਂਦੀਆਂ ਨੇ ਮੇਰੇ ਵੱਲ ਮੂੰਹ ਵੱਲ ਕਿ ਆਵੇ ਤੇ ਵੇਖੇ।